ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਜੀ ਅੱਜ ਵਿਚਾਰ ਕਰਾਂਗੇ ਬੜੀ ਪਿਆਰੀ ਇੱਕ ਸਾਂਝ ਪਾਈਏ ਜੋ ਆਮ ਕਰਕੇ ਦੁਨੀਆ ਦੇ ਵਿੱਚ ਵਹਿਮ ਭਰਮ ਜਾਂ ਅੱਜ ਕੱਲ੍ਹ ਦੇ ਜੋ ਬਾਬੇ ਲੁੱਟਣ ਵਾਲੇ ਬੈਠੇ ਹਨ, ਇਹਦੇ ਪਰਥਾਏ ਇੱਕ ਪੁਰਾਤਨ ਬੜੀ ਪਿਆਰੀ ਕਹਾਣੀ। ਉਹ ਕਹਾਣੀ ਹੈ ਤੇ ਹਿੰਦੀ ਦੀ, ਪਰ ਆਪਾਂ ਪੰਜਾਬੀ ਵਿੱਚ ਉਹਦੀ ਵਿਚਾਰ ਕਰੀਏ। ਉਸ ਕਹਾਣੀ ਦਾ ਟਾਈਟਲ ਹੈ ਠੱਗ ਤੋ ਐਸੇ ਹੋਤੇ ਹੈ, ਵੀ ਠੱਗਣ ਵਾਲੇ ਨਾ ਇਸ ਤਰ੍ਹਾਂ ਦੇ ਹੁੰਦੇ ਹਨ। ਉਹ ਸੁਣਿਓ ਕਿਸ ਤਰ੍ਹਾਂ ਦੇ ਹਨ ਠੱਗਣ ਵਾਲੇ। ਹਿੰਦੀ ਕਹਾਣੀ, ਉਹਦਾ ਟਾਈਟਲ ਠੱਗ ਤੋ ਐਸੇ ਹੋਤੇ ਹੈ, ਵੀ ਠੱਗਣ ਵਾਲੇ ਇਸ ਤਰ੍ਹਾਂ ਦੇ ਹੁੰਦੇ ਹਨ। ਕਹਾਣੀ ਇਸ ਤਰ੍ਹਾਂ ਹੈ, ਕਹਿਣ ਲੱਗੇ ਵੀ ਇੱਕ ਕਿਸ਼ਤੀ ਬੇੜੀ ਦੇ ਵਿੱਚ ਨਾ ਕੁਝ ਯਾਤਰੂ ਚੜ੍ਹੇ। ਉਹਨਾਂ ਨੇ ਸਮੁੰਦਰ ਨਦੀ ਪਾਰ ਕਰਨੀ ਹੈ। ਕਾਫੀ ਵਿਸ਼ਾਲ ਹੈ, ਕਹਿ ਲਓ ਨਦੀ ਹੈ, ਸਮੁੰਦਰ ਹੈ, ਦਰਿਆ ਹੈ, ਪਾਰ ਕਰਨਾ ਹੈ। ਤੇ ਕਿਸ਼ਤੀ ਭਰੀ ਪਈ ਹੈ, ਵਿੱਚ ਕਾਫੀ ਯਾਤਰੂ, ਡੇਢ ਦੋ ਸੌ ਯਾਤਰੂ ਕਹਿ ਲਓ ਬੈਠੇ ਹਨ। ਤੇ ਜਦੋਂ ਕਿਸ਼ਤੀ ਚੱਲੀ ਨਾ, ਸਾਰੇ ਰੱਬ ਦਾ ਨਾਂ ਲੈ ਕੇ ਚੱਲ ਪਏ। ਰੱਬ ਦੀ ਨੇਤ ਐਸੀ ਹੋਈ, ਕਹਿੰਦੇ ਨੇ ਜਿਉਂ ਹੀ ਕਿਸ਼ਤੀ ਉਸ ਦਰਿਆ ਦੇ ਵਿਚਕਾਰ ਪਹੁੰਚਦੀ ਹੈ ਨਾ, ਅੱਧ ਵਿੱਚ ਪਹੁੰਚਦੀ ਹੈ, ਬੜਾ ਭਾਰੀ ਤੂਫਾਨ ਆਇਆ, ਬੜੀ ਬਰਸਾਤ, ਹਨੇਰੀ, ਤੂਫਾਨ ਆਇਆ, ਕਿਸ਼ਤੀ ਡੋਲਣ ਲੱਗੀ, ਇੱਧਰ ਉੱਧਰ ਡਾਵਾਂ ਡੋਲ ਹੈ। ਹੁਣ ਜਿੰਨੇ ਯਾਤਰੂ ਬੈਠੇ ਸਾਰੇ ਡਰ ਗਏ ਵੀ ਅੱਜ ਨਹੀਂ ਬਚਦੇ, ਅੱਜ ਮੌਤ ਪੱਕੀ ਹੈ, ਕਿਸ਼ਤੀ ਡੁੱਬੇਗੀ, ਡੁੱਬਣ ਨਾਲ ਮੌਤ ਆ ਜਾਊ। ਸਾਰਿਆਂ ਨੇ ਆਪਣੇ ਰੱਬ ਨੂੰ, ਈਸ਼ਟ ਨੂੰ, ਅੱਲਾ ਪਰਮਾਤਮਾ ਨੂੰ ਚੇਤਾ ਕੀਤਾ। ਇਸੇ ਸੰਗਤ ਵਿੱਚ, ਇਸੇ ਸਾਰੀ ਯਾਤਰੂਆਂ ਦੇ ਵਿੱਚ ਨਾ ਇੱਕ ਜੋਤਸ਼ੀ ਤੇ ਉਹਦਾ ਚੇਲਾ ਬੈਠੇ ਹਨ। ਉਹ ਆਪਸ ਵਿੱਚ ਵਿਚਾਰ ਕਰਨ ਲੱਗੇ ਵੀ ਇਹ ਕਿਸ਼ਤੀ ਡੁੱਬਣ ਵਾਲੀ ਹੈ ਤੇ ਆਪਾਂ ਵੀ ਮਰਾਂਗੇ। ਜੋਤਸ਼ੀ ਉੱਠਿਆ, ਉਹਨੇ ਉੱਚੀ ਆਵਾਜ਼ ਵਿੱਚ ਕਹਿਣਾ ਕੀਤਾ, ਸਾਰਿਆਂ ਨੂੰ ਕਹਿੰਦਾ ਵੀ ਘਬਰਾਓ ਨਾ, ਮੈਂ ਜੋਤਸ਼ੀ ਹਾਂ ਤੇ ਮੈਂ ਆਪਣੀ ਜੋਤਿਸ਼ ਵਿੱਦਿਆ ਦੇ ਨਾਲ ਹਿਸਾਬ ਲਗਾਇਆ ਹੈ ਵੀ ਇਹ ਕਿਸ਼ਤੀ ਨਹੀਂ ਡੁੱਬੇਗੀ, ਇਹ ਕਿਸ਼ਤੀ ਪਾਰ ਲੰਘ ਜਾਵੇਗੀ, ਆਪਾਂ ਕਿਨਾਰੇ ਲੱਗ ਜਾਵਾਂਗੇ, ਡੋਲਣ ਦੀ ਲੋੜ ਨਹੀਂ ਹੈ।
ਉਹ ਸਾਰਿਆਂ ਨੇ ਵਿਚਾਰ ਕੀਤੀ ਵੀ ਜੋਤਸ਼ੀ ਹੈ, ਵੀ ਸ਼ਾਇਦ ਇਹਨੂੰ ਪਤਾ ਹੋਵੇ ਆਉਣ ਵਾਲੇ ਸਮੇਂ ਦਾ, ਇਹਦੀ ਜੋਤਿਸ਼ ਵਿੱਦਿਆ ਕਹਿ ਰਹੀ ਹੈ ਤੇ ਹੋ ਸਕਦਾ ਆਪਾਂ ਬਚ ਜਾਈਏ। ਉਹ ਜੋਤਸ਼ੀ ਆਪਣੇ ਜੋ ਮੰਤਰ, ਜੋ ਤੰਤਰ ਜੋ ਉਹਨੂੰ ਆਉਂਦਾ ਸੀ, ਜਿਵੇਂ ਕਰਦੇ ਸਨ, ਉਹ ਕਰਨ ਲੱਗ ਪਿਆ। ਚਲੋ ਜੀ, ਰੱਬ ਦੀ ਨੇਤ ਹੋਈ, ਕਹਿੰਦੇ ਨੇ ਵੀ ਜਿਹੜੀ ਕਿਸ਼ਤੀ ਸੀ ਨਾ, ਉਹ ਕਰਦਿਆਂ ਕਰਾਂਦਿਆਂ ਡਾਵਾਂ ਡੋਲ ਹੁੰਦੀ ਹੋਈ ਕਿਨਾਰੇ ਤੇ ਪਹੁੰਚ ਗਈ। ਜਿਉਂ ਕਿਨਾਰੇ ਤੇ ਕਿਸ਼ਤੀ ਪਹੁੰਚਦੀ ਹੈ, ਸਾਰੇ ਸਹੀ ਸਲਾਮਤ ਬੜੇ ਖੁਸ਼ ਤੇ ਉਹਨਾਂ ਨੇ ਵੇਖਣਾ ਕੀਤਾ, ਕਹਿੰਦੇ ਲੋ ਜੀ ਜੋਤਸ਼ੀ ਬੜਾ ਵੱਡਾ, ਬੜਾ ਵੱਡਾ ਜੋਤਸ਼ੀ ਹੈ, ਇਹਨੂੰ ਬੜੀ ਵਿੱਦਿਆ ਹੈ ਇਹਦੇ ਕੋਲ, ਇਹਨੂੰ ਬੜਾ ਗਿਆਨ ਹੈ, ਵੀ ਇਹਨੇ ਪਹਿਲਾਂ ਹੀ ਦੱਸ ਦਿੱਤਾ ਵੀ ਕਿਸੇ ਦੀ ਮੌਤ ਨਹੀਂ ਹੋਵੇਗੀ, ਐਡਾ ਵੱਡਾ ਤੂਫਾਨ, ਇਹ ਸਾਰਿਆਂ ਦੇ ਵਿੱਚੋਂ ਬੜਾ ਗਿਆਨਵਾਨ ਨਿਕਲਿਆ, ਇਹਨੇ ਜਿਵੇਂ ਕਿਹਾ ਉਸੇ ਤਰ੍ਹਾਂ ਹੋਇਆ। ਸਾਰੇ ਜਿਉਂ ਹੀ ਥੱਲੇ ਉਤਰੇ, ਸਾਰਿਆਂ ਨੇ ਉਸ ਜੋਤਸ਼ੀ ਨੂੰ ਰੱਬ ਮੰਨਿਆ, ਮੱਥਾ ਟੇਕਿਆ, ਮਾਇਆ ਧਰੀ, ਧੰਨਵਾਦ ਕੀਤਾ ਤੇ ਆਪਣੇ ਆਪਣੇ ਰਸਤੇ ਨੂੰ ਚੱਲ ਪਏ। ਹੁਣ ਜੋਤਸ਼ੀ ਬੜਾ ਖੁਸ਼ ਹੈ, ਪਰ ਉਹਦੇ ਨਾਲ ਜਿਹੜਾ ਉਹਦਾ ਚੇਲਾ ਹੈ ਨਾ, ਉਹ ਜੋਤਸ਼ੀ ਨੂੰ ਕਹਿੰਦਾ ਵੀ ਜੋਤਸ਼ੀ ਜੀ, ਵੀ ਮੈਨੂੰ ਵੀ ਕਾਫੀ ਸਾਲ ਹੋ ਗਏ ਨੇ ਤੁਹਾਡੇ ਨਾਲ ਰਹਿੰਦਿਆਂ, ਪਰ ਮੈਂ ਹਿਸਾਬ ਲਗਾਇਆ ਹੈ ਵੀ ਅੱਜ ਜਿੱਡਾ ਵੱਡਾ ਤੁਸੀਂ ਗੱਪ ਛੱਡਿਆ ਹੈ ਨਾ, ਇੰਨੇ ਜੋਗੇ ਤੁਸੀਂ ਹੈ ਨਹੀਂ, ਵੀ ਐਡੀ ਵਿੱਦਿਆ ਹੈ ਨਹੀਂ ਤੁਹਾਡੇ ਕੋਲ ਵੀ ਤੁਸੀਂ ਸੌ ਡੇਢ ਸੌ ਬੰਦੇ ਦਾ ਭਵਿੱਖ ਵੇਖ ਕੇ ਇੱਕੋ ਵਾਰ ਦੱਸ ਦਿਓ ਵੀ ਇਹ ਸਾਰੇ ਬਚ ਜਾਣਗੇ। ਵੀ ਕਿਸ਼ਤੀ ਡੋਲ ਚੱਲੀ ਸੀ, ਡੁੱਬਣ ਵਾਲੀ ਸੀ, ਤੂਫਾਨ ਬੜਾ ਤੇਜ਼ ਸੀ, ਤੇ ਜਦੋਂ ਆਪਾਂ ਸਾਰੇ ਡੁੱਬਣ ਵਾਲੇ ਸੀ ਤੇ ਤੁਸੀਂ ਉੱਠ ਕੇ ਦਾਅਵਾ ਕਰ ਦਿੱਤਾ ਵੀ ਚਿੰਤਾ ਨਾ ਕਰੋ, ਕਿਸ਼ਤੀ ਪਾਰ ਲੰਘ ਜਾਵੇਗੀ, ਆਪਾਂ ਸਾਰੇ ਤੋੜ ਪਹੁੰਚ ਜਾਵਾਂਗੇ, ਕਿਨਾਰੇ ਲੱਗ ਜਾਵਾਂਗੇ, ਸਾਰੇ ਬਚ ਜਾਵਾਂਗੇ। ਤੇ ਕਹਿਣ ਲੱਗੇ ਮੈਨੂੰ ਇਸ ਇਸ ਗੱਲ ਦਾ ਜਵਾਬ ਦਿਓ ਵੀ ਜੇ ਕਿਸ਼ਤੀ ਡੁੱਬ ਜਾਂਦੀ ਫੇਰ ਫੇਰ ਆਪਣਾ ਕੀ ਬਣਦਾ? ਤੇ ਉਹ ਜੋਤਸ਼ੀ ਕਹਿੰਦਾ ਭੋਲਿਆ, ਇਸੇ ਕਰਕੇ ਤੂੰ ਚੇਲਾ ਰਹਿ ਗਿਆ, ਮੈਂ ਉਸਤਾਦ ਬਣ ਗਿਆ। ਵੀ ਇੱਕ ਗੱਲ ਦਾ ਜਵਾਬ ਦੇ, ਤੂੰ ਕਹਿੰਦਾ ਵੀ ਜੇ ਕਿਸ਼ਤੀ ਡੁੱਬ ਜਾਂਦੀ, ਉਹ ਭੋਲਿਆ ਜੇ ਕਿਸ਼ਤੀ ਡੁੱਬ ਹੀ ਜਾਂਦੀ ਫਿਰ ਉਹ ਡੁੱਬਣ ਵਾਲਿਆਂ ਦੇ ਨਾਲ ਆਪਾਂ ਮਰਦੇ, ਉਹ ਵੀ ਮਰ ਜਾਂਦੇ, ਬਾਅਦ ਚ ਪੁੱਛਣ ਜੋਗੇ, ਜਵਾਬ ਲੈਣ ਜੋਗੇ ਬਚਣਾ ਕਿਹੜਾ ਸੀ, ਸਾਰੇ ਹੀ ਮਰ ਜਾਂਦੇ। ਇਹਦੇ ਨਾਲੋਂ ਤੇ ਅਸੀਂ ਤੁੱਕਾ ਲਾਇਆ ਵੀ ਕਿਉਂ ਨਾ ਸਾਰਿਆਂ ਨੂੰ ਕਹਿ ਦਈਏ ਵੀ ਕਿਸ਼ਤੀ ਪਾਰ ਲੰਘ ਜਾਵੇਗੀ, ਤੇ ਰੱਬ ਦੀ ਨੇਤ ਹੋਈ ਕਿਸ਼ਤੀ ਪਾਰ ਲੰਘ ਗਈ। ਤੇ ਆ ਵੇਖ ਆਪਾਂ ਨੂੰ ਕਿੰਨੀ ਮਾਇਆ ਇਕੱਠੀ ਹੋ ਗਈ, ਨਾਲੇ ਰੱਬ ਰੱਬ ਵਾਂਗੂ ਪੂਜ ਕੇ ਗਏ ਲੋਕ, ਤੇ ਨਾਲੇ ਆਪਣੇ ਨੰਬਰ ਬਣ ਗਏ, ਰੁਤਬਾ ਵੱਧ ਗਿਆ।
ਆ ਦੇਖ, ਲੋਕਾਂ ਨੂੰ ਕੀ ਪਤਾ, ਆਪਾਂ ਤੁੱਕਾ ਲਾਇਆ, ਤੀਰ ਬਣ ਕੇ ਵੱਜ ਗਿਆ। ਸੋ ਪਿਆਰੋ, ਬਸ ਇਸ ਕਹਾਣੀ ਤੋਂ ਸਿੱਖਿਆ ਲੈਣਾ, ਇਹ ਤੁੱਕਾ ਲਾਉਂਦੇ ਹਨ, ਜਿਹਦੀ ਕਿਸਮਤ ਚੰਗੀ ਹੈ ਉਹਦਾ ਕੰਮ ਬਣ ਜਾਂਦਾ ਹੈ। ਬਸ ਨਾਮ ਇਹਨਾਂ ਦਾ ਵੱਜ ਜਾਂਦਾ, ਰੱਬ ਕਹਿ ਲਓ ਵੀ ਵਡਿਆਈ ਵੀ ਇਹਨਾਂ ਨੂੰ ਜਿਵੇਂ ਦੇ ਰਿਹਾ ਹੈ। ਸੋ ਇਹ ਹਿਸਾਬ ਚੱਲ ਰਿਹਾ। ਇਸੇ ਕਰਕੇ ਕਹਾਣੀਕਾਰ ਨੇ ਬੜੀ ਪਿਆਰੀ ਇਹ ਕਹਾਣੀ ਤੇ ਨਾਲ ਇਹਦਾ ਨਾਮ ਵੀ ਬੜਾ ਪਿਆਰਾ ਰੱਖਿਆ ਵੀ ਠੱਗ ਤੋਂ ਐਸੇ ਹੋਤੇ ਹੈ, ਵੀ ਠੱਗਣ ਵਾਲੇ ਇਸ ਤਰ੍ਹਾਂ ਦੇ ਹੁੰਦੇ ਹਨ। ਇਸ ਕਰਕੇ ਭਾਈ ਇਹਨਾਂ ਤੋਂ ਬਚ ਕੇ ਰਿਹਾ ਕਰੋ। ਇਹ ਲਾਂਦੇ ਤੁੱਕੇ ਹੀ ਹਨ, ਪਰ ਜੋ ਆਪਣੀ ਕਿਸਮਤ ਦਾ ਹੈ ਪਿਆਰੋ, ਸਾਨੂੰ ਮਿਲ ਕੇ ਰਹਿਣਾ ਹੈ। ਜਦੋਂ ਭਗਤ ਧਰੂ ਜੀ ਆਪਣੇ ਘਰ ਤੋਂ ਨਿਕਲੇ ਸਨ ਨਾ ਭਗਤੀ ਕਰਨ, ਤੇ ਰਸਤੇ ਵਿੱਚ ਨਾਰਦ ਮੁਨੀ ਮਿਲੇ ਸਨ। ਪੰਜ ਸਾਲ ਦੀ ਉਮਰ ਸੀ ਭਗਤ ਧਰੂ ਜੀ ਦੀ, ਤੇ ਨਾਰਦ ਮੁਨੀ ਜੀ ਨੇ ਉਹਨਾਂ ਨੂੰ ਕਹਿਣਾ ਕੀਤਾ ਸੀ ਵੀ ਬੱਚਾ ਵੀ ਤੇਰੀ ਉਮਰ ਛੋਟੀ ਹੈ, ਜੰਗਲ ਵਿੱਚ ਜਾਵੇਂਗਾ, ਕੋਈ ਜੰਗਲੀ ਜਾਨਵਰ ਖਾ ਜਾਵੇਗਾ, ਭੁੱਖਾ ਮਰ ਜਾਵੇਂਗਾ, ਮੀਂਹ ਹਨੇਰੀ ਹੈ, ਵੀ ਤੂੰ ਕਾਢ ਨਹੀਂ ਕੱਢ ਸਕਦਾ, ਤੂੰ ਭਗਤੀ ਨਹੀਂ ਕਰ ਸਕਦਾ, ਇਸ ਕਰਕੇ ਤੂੰ ਆਪਣੇ ਘਰ ਨੂੰ ਵਾਪਸ ਚਲਾ ਜਾ। ਉਹ ਕਹਿੰਦਾ ਜੀ ਮੈਂ ਘਰ ਨਹੀਂ ਜਾਣਾ। ਨਾਰਦ ਮੁਨੀ ਜੀ ਕਹਿਣ ਲੱਗੇ ਤੂੰ ਮੰਗ, ਸਾਡੇ ਕੋਲ ਮੰਗਣਾ ਕੁਝ ਅਸੀਂ ਦੇ ਦਿੰਦੇ ਹਾਂ, ਪਰ ਤੂੰ ਘਰ ਨੂੰ ਚਲਾ ਜਾ, ਜੋ ਮੰਗੇਗਾ ਅਸੀਂ ਤੈਨੂੰ ਦਿਆਂਗੇ। ਤੇ ਫਿਰ ਉਸ ਵੇਲੇ ਭਗਤ ਧਰੂ ਜੀ ਦਾ ਜਵਾਬ ਬੜਾ ਪਿਆਰਾ ਸੀ। ਉਹ ਕਹਿਣ ਲੱਗੇ ਨਾਰਦ ਮੁਨੀ ਜੀ ਠੀਕ ਹੈ, ਤੁਸੀਂ ਮੈਨੂੰ ਦੇ ਦਿਓਗੇ, ਜੋ ਮੰਗਾਂਗਾ ਮੈਨੂੰ ਮਿਲ ਜਾਵੇਗਾ ਤੁਹਾਡੇ ਕੋਲੋਂ, ਪਰ ਇੱਕ ਗੱਲ ਦਾ ਮੇਰੀ ਦਾ ਵੀ ਜਵਾਬ ਦਿਓ ਵੀ ਜੋ ਮੈਨੂੰ ਦਿਓਗੇ ਉਹ ਆਪਣੇ ਕੋਲੋਂ ਦਿਓਗੇ ਜਾਂ ਮੇਰੇ ਕਰਮਾਂ ਦਾ ਹੀ ਦਿਓਗੇ? ਕਹਿਣ ਲੱਗੇ ਆਪਣੇ ਕੋਲੋਂ ਦਿਓਗੇ ਜਾਂ ਮੇਰੇ ਕਰਮਾਂ ਦਾ ਦਿਓਗੇ? ਤੇ ਪਿਆਰੋ ਨਾਰਦ ਮੁਨੀ ਹੱਸ ਕੇ ਕਹਿੰਦਾ ਵੀ ਬੇਟਾ ਦਿਆਂਗਾ ਤੇ ਤੇਰੇ ਕਰਮਾਂ ਦਾ, ਆਪਣੇ ਕੋਲੋਂ ਤਾਂ ਮੈਂ ਦੇ ਨਹੀਂ ਸਕਦਾ, ਕਿਉਂਕਿ ਮਿਲਣਾ ਤੇ ਉਹੀ ਹੈ ਨਾ ਜੋ ਤੇਰੇ ਕਰਮਾਂ 'ਚ ਹੈ, ਆਪਣੇ ਕੋਲੋਂ ਮੈਂ ਕਿਵੇਂ ਦੇ ਦਿਆਂਗਾ, ਜੋ ਤੇਰੇ ਕਰਮਾਂ ਦਾ ਦਿਆਂਗਾ ਉਹੀ। ਤੇ ਨਾਰਦ ਮੁਨੀ ਜੀ ਨੂੰ ਭਗਤ ਧਰੂ ਜੀ ਕਹਿਣ ਲੱਗੇ ਜੀ ਫਿਰ ਮੈਨੂੰ ਤੁਹਾਡੇ ਕੋਲੋਂ ਮੰਗਣ ਦੀ ਕੀ ਲੋੜ ਹੈ, ਜੇ ਦੇਣਾ ਹੀ ਮੇਰੇ ਕਰਮਾਂ 'ਚੋਂ ਹੈ ਤੇ ਜੋ ਮੇਰੇ ਕਰਮਾਂ 'ਚ ਪਹਿਲਾਂ ਹੀ ਹੈ ਉਹ ਮੈਨੂੰ ਆਪਣੇ ਆਪ ਮਿਲ ਜਾਵੇਗਾ, ਕਿਸੇ ਕੋਲੋਂ ਮੰਗਣ ਦੀ ਕੀ ਲੋੜ ਹੈ। ਇਸ ਕਰਕੇ ਮੈਨੂੰ ਕੁਝ ਨਹੀਂ ਚਾਹੀਦਾ, ਇਸ ਕਰਕੇ ਮੈਂ ਭਗਤੀ ਕਰਾਂਗਾ। ਸੋ ਪਿਆਰੋ, ਕਹਿਣ ਤੋਂ ਮੁਰਾਦ ਵੀ ਜੋ ਕਰਮਾਂ ਦਾ ਹੈ ਉਹ ਆਪਣੇ ਆਪ ਮਿਲ ਜਾਣਾ ਹੈ, ਉਹ ਕਿਸੇ ਤੋਂ ਮੰਗਣ ਦੀ ਲੋੜ ਨਹੀਂ। ਇਸ ਕਰਕੇ ਕਿਸੇ ਪਖੰਡੀਆਂ ਨੂੰ ਪੂਜਣ ਦੀ ਬਜਾਏ ਆਪਣੀ ਨਾਮ ਬਾਣੀ ਬੰਦਗੀ, ਆਪਣੀ ਕਿਸਮਤ ਆਪਣੇ ਗੁਰੂ ਤੇ ਭਰੋਸਾ ਰੱਖੀਏ। ਗੁਰੂ ਆਪਣੇ ਕਰਮਾਂ ਵਿੱਚੋਂ ਦਿੰਦਾ ਹੈ ਤੇ ਗੁਰੂ ਹੀ ਐਸਾ ਹੈ ਪਿਆਰੋ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਨ ਦੁਨੀ ਦੇ ਦਾਤਾ ਹਨ, ਇਹ ਜੋ ਕਰਮਾਂ ਵਿੱਚ ਨਹੀਂ ਪਿਆਰੋ ਉਹ ਵੀ ਦੇ ਦਿੰਦੇ ਹਨ। ਮਾਤਾ ਸੁਲੱਖਣੀ ਦੇ ਕਰਮਾਂ ਵਿੱਚ ਇੱਕ ਪੁੱਤਰ ਨਹੀਂ ਸੀ, ਹਰਗੋਬਿੰਦ ਮਹਾਰਾਜ ਜੀ ਨੇ ਸੱਤ ਪੁੱਤਰ ਦਿੱਤੇ। ਕਿੱਥੋਂ ਦਿੱਤੇ? ਇਹ ਪਿਆਰੋ ਗੁਰੂ ਦੀ ਦਿਆਲਤਾ। ਇਸ ਕਰਕੇ ਆਪਣੇ ਗੁਰੂ ਤੇ ਭਰੋਸਾ ਰੱਖੀਏ, ਆਪਣੇ ਗੁਰੂ ਕੋਲੋਂ ਮੰਗੀਏ।
ਵਹਿਮਾਂ ਭਰਮਾਂ ਤੋਂ ਬਚੀਏ, ਇੱਕ ਗੁਰੂ ਦੀ ਓਟ ਆਸਰਾ ਲੈ ਕੇ, ਟੇਕ ਲੈ ਕੇ ਪਿਆਰੋ ਆਪਣੇ ਜੀਵਨ ਨੂੰ ਚੰਗੀ ਤਰ੍ਹਾਂ ਇਹਦਾ ਨਿਰਵਾਹ ਕਰੀਏ। ਸੋ ਵਿਚਾਰ ਚੰਗੀ ਲੱਗੀ ਹੋਵੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤਾਂ ਕਿ ਹੋਰ ਵੀ ਲਾਹਾ ਲੈ ਸਕੇ ਸੰਗਤ ਜਿਤਨੀ ਹੈ। ਸੋ ਇਸ ਕਰਕੇ ਦੂਜੀ ਬੇਨਤੀ ਨਾਲ ਵੀ ਇਹਨਾਂ ਠੱਗਾਂ ਤੋਂ ਬਚ ਕੇ ਰਹਿਣਾ, ਕਿਉਂਕਿ ਠੱਗ ਤੋਂ ਐਸੇ ਹੋਤੇ ਇਹਨਾਂ ਕੋਲ ਤਰੀਕੇ ਬੜੇ ਹਨ। ਇਹਨਾਂ ਨੇ ਦੱਸਣਾ ਉਹੀ ਹੈ ਜੋ ਜੀਵਨ ਵਿੱਚ ਬੀਤ ਰਿਹਾ ਹੈ, ਉਹਨਾਂ ਦਾ ਤਜਰਬਾ ਹੈ। ਸੋ ਠੱਗ ਤੋਂ ਐਸੇ ਹੋਤੇ, ਇਹਨਾਂ ਤੋਂ ਬਚ ਕੇ ਰਹਿਣਾ। ਸੋ ਇਹਨਾਂ ਬਚਨਾਂ ਨਾਲ ਸਮਾਪਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।